ਤਿੰਨ ਦੋ ਇੱਕ।
ਇੱਧਰ ਆ ਲਿਆ।
ਕਈ ਬੰਦੇ ਨਾ ਬਿੰਟਾ ਜੀ ਐਵੇਂ ਜ਼ਿੰਦਗੀ 'ਚ ਰੋਂਦੇ ਧੋਂਦੇ ਰਹਿੰਦੇ, ਜ਼ਿੰਦਗੀ ਨੂੰ ਉਲਾਂਭਾ ਦੇਣ ਦਿੰਦੇ ਰਹਿੰਦੇ ਆ ਐਵੇਂ ਹੀ। ਜ਼ਿੰਦਗੀ 'ਚ ਜ਼ਿੰਦਗੀ 'ਚੋਂ ਕੱਢਣਾ ਕੀ ਤੇ ਪਾਉਣਾ ਕੀ।
ਜੇ ਤਾਂ ਸਹੀ ਤੇ ਫਿਰ ਫੇਸਬੁੱਕ ਤੇ ਲਾਈਵ ਹੋ ਜਾਣਾ।
ਨਹੀਂ, ਲਾਈਵ ਨਹੀਂ ਹੋਣਾ।
ਨਹੀਂ, ਬਾਅਦ ਚ।
ਜ਼ਿੰਦਗੀ 'ਚੋਂ ਕੱਢਣਾ ਕੀ ਤੇ ਪਾਉਣਾ ਕੀ, ਜ਼ਿੰਦਗੀ 'ਚੋਂ ਕੱਢਣਾ ਕੀ ਤੇ ਪਾਉਣਾ ਕੀ, rimpe ਐਵੇਂ ਰੋਣਾ ਧੋਣਾ ਕੀ, rimpe ਐਵੇਂ ਰੋਣਾ ਧੋਣਾ ਕੀ। ਨਾ ਤਾਂ ਇਹ ਤੋਂ ਮਿਲਿਆ ਕੁਛ ਨਾ ਮਿਲਣਾ। ਜ਼ਿੰਦਗੀ 'ਚੋਂ ਕੱਢਣਾ ਕੀ ਤੇ ਪਾਉਣਾ ਕੀ, rimpe ਐਵੇਂ ਰੋਣਾ ਧੋਣਾ ਕੀ। ਹੁਣ ਆਪਾਂ ਕਈ ਵਾਰੀ ਕਹਿੰਦੇ ਯਾਰ ਬੱਚਿਆਂ ਵਾਸਤੇ ਆਪਾਂ ਪੈਸੇ ਇਕੱਠੇ ਕਰਦੇ ਹਾਂ, ਹਰੇਕ ਬੰਦਾ ਸੋਚਦਾ ਬੱਚਿਆਂ ਪਿੱਛੇ ਪੈਸੇ ਇਕੱਠੇ ਕਰੀਏ। ਦੇਣੇ ਹਨ ਤਾਂ ਬੱਚਿਆਂ ਨੂੰ ਸੰਸਕਾਰ ਦਿਓ, ਜੇ ਦੇਣਾ ਹੀ ਹੈ, ਦੇਣੇ ਹਨ ਤਾਂ ਬੱਚਿਆਂ ਨੂੰ ਸੰਸਕਾਰ ਦਿਓ, ਸਹਿਜਤਾ, ਸਤਿਕਾਰ ਤੇ ਪਿਆਰ ਦਿਓ। ਖਾਲੀ ਹੱਥੀਂ ਕਹਿੰਦੇ ਗਿਆ ਸਿਕੰਦਰ ਸੀ, ਖਾਲੀ ਹੱਥੀਂ ਕਹਿੰਦੇ ਗਿਆ ਸਿਕੰਦਰ ਸੀ, ਲੁੱਟ ਪੁੱਟ ਕੇ ਬੱਚਿਆਂ ਦੀ ਜੇਬ 'ਚ ਪਾਉਣਾ ਕੀ ਤੇ ਜ਼ਿੰਦਗੀ 'ਚ ਐਵੇਂ ਰੋਣਾ ਧੋਣਾ ਕੀ। ਲੈ ਵੀ ਆਪਾਂ ਲੁੱਟ ਪੁੱਟ ਕੇ ਬੱਚਿਆਂ ਦੀ ਜੇਬ 'ਚ ਪਾਉਣਾ, ਉਹਨੇ ਤੁਹਾਡੇ ਪਿੱਛੇ ਕਮਾਉਂਦੇ ਹੋਵਾਂਗੇ ਤੇ ਜਾ ਭਰਾਵਾ ਸਾਡੇ ਪਿੱਛੇ ਨਹੀਂ ਪਾਉਂਦਾ। ਨੇਰ ਵਿੱਚ ਆਪਾਂ ਜ਼ਿੰਦਗੀ 'ਚ ਪੋਜ਼ਿਟਿਵਿਟੀ ਹੈ, ਇੱਕ ਨੈਗੇਟਿਵਿਟੀ ਹੈ। ਜਿਵੇਂ ਆਪਾਂ ਨੂੰ ਜਦੋਂ ਜ਼ਿੰਦਗੀ ਹਨੇਰੀ ਹਨੇਰੀ ਲੱਗਣ ਲੱਗ ਪਵੇ ਤੇ ਉਹਦੇ 'ਚ ਤੁਹਾਡੀ ਪੋਜ਼ਿਟਿਵਿਟੀ ਗੁੰਮ ਹੋ ਜਾਂਦੀ ਹੈ। ਆਪਾਂ ਕੰਮ ਕਰਦੇ ਨਾ, ਕਈ ਵਾਰੀ ਕੋਈ ਗੜਬੜ ਹੋ ਜਾਂਦੀ ਹੈ ਤੇ ਆਪਾਂ ਨੂੰ ਲੱਗਦਾ ਲੈ ਵੀ ਯਾਰ ਆਹ ਕੀ ਹੋ ਗਿਆ, ਤੇ ਆਪਾਂ ਆਪਣੇ ਅੰਦਰੋਂ ਚਾਨਣ ਗ- ਖਤਮ ਹੋ ਜਾਂਦਾ ਹੈ। ਨੇਰ ਵਿੱਚ ਗੁੰਮ ਹੋ ਜਾਂਦਾ ਏ ਚਾਨਣ, ਨੇਰ ਵਿੱਚ ਗੁੰਮ ਹੋ ਜਾਂਦਾ ਏ ਚਾਨਣ, ਬਾਲ ਭਾਂਬੜ ਦਿਲ ਵਿੱਚ ਘਬਰਾਉਣਾ ਕੀ। ਨੇਰ ਵਿੱਚ ਗੁ- ਗੁੰਮ ਹੋ ਜਾਂਦਾ ਏ ਚਾਨਣ, ਬਾਲ ਭਾਂਬਲ ਭਾਂਬੜ ਦਿਲ ਵਿੱਚ ਘਬਰਾਉਣਾ ਕੀ, ਤੇ ਜ਼ਿੰਦਗੀ ਚੋਂ ਕੱਢਣਾ ਕੀ ਤੇ ਪਾਉਣਾ ਕੀ, rimpe ਐਵੇਂ ਰੋਣਾ ਧੋਣਾ ਕੀ, rimpe ਐਵੇਂ ਰੋਣਾ ਧੋਣਾ ਕੀ, ਜ਼ਿੰਦਗੀ ਚੋਂ ਕੱਢਣਾ ਕੀ। ਲੈ ਵੀ ਜੋ ਹਨੇਰਾ ਆ ਜਾਂਦਾ ਆਪਾਂ ਨੂੰ ਲੱਗਦਾ ਵੀ ਮਰ ਗਏ ਮਰ ਗਏ ਮਰ ਗਏ, ਤੇ ਹਨੇਰ ਵਿੱਚ ਗੁੰਮ ਹੋ ਜਾਂਦਾ ਏ ਚਾਨਣ, ਬਾਲ ਭਾਂਬੜ ਦਿਲ ਵਿੱਚ ਘਬਰਾਉਣਾ ਕੀ। ਤੁਹਾਡੇ ਦਿਲ 'ਚ ਨਹੀਂ ਭਾਂਬੜ ਹੋਣੀ ਚਾਹੀਦੀ ਹੈ। ਲੈ ਵੀ ਆਪਾਂ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਦੁਨੀਆ ਚੱਲਦੀ ਰਹਿਣੀ ਹੈ ਬਾਅਦ ਵੀ ਤੇਰੇ, ਦੁਨੀਆ ਚੱਲਦੀ ਰਹਿਣੀ ਹੈ ਬਾਅਦ ਵੀ ਤੇਰੇ, ਇਸ ਦੁਨੀਆ ਲਈ ਤੇਰਾ ਜਾਣਾ ਆਉਣਾ ਕੀ। ਦੁਨੀਆ ਚੱਲਦੀ ਰਹਿਣੀ ਹੈ ਬਾਅਦ ਵੀ ਤੇਰੇ। ਆਪਾਂ ਕਹਿੰਦੇ ਯਾਰ ਅਸੀਂ ਮਰ ਗਏ ਤੇ ਸਾਡੇ ਬੱਚਿਆਂ ਦਾ ਕੀ ਹੋਊਗਾ। ਦੁਨੀਆ ਚੱਲਦੀ ਰਹਿਣੀ ਹੈ ਬਾਅਦ ਵੀ ਤੇਰੇ, ਇਸ ਦੁਨੀਆ ਲਈ ਤੇਰਾ ਜਾਣਾ ਆਉਣਾ ਕੀ। ਤੇ ਇਸ ਸਫ਼ਰ ਦੇ ਵਿੱਚ ਦੀ ਕੋਈ ਮੰਜ਼ਿਲ ਨਹੀਂ rimpe, ਇਸ ਸਫ਼ਰ ਦੀ ਕੋਈ ਮੰਜ਼ਿਲ ਨਹੀਂ rimpe, ਐਵੇਂ rimpe ਪੁਲ ਤੇ ਮਹਿਲ ਬਣਾਉਣਾ ਕੀ। ਇਸ ਸਫ਼ਰ ਦੀ ਕੋਈ ਮੰਜ਼ਿਲ ਨਹੀਂ, ਐਵੇਂ rimpe ਪੁਲ ਤੇ ਮਹਿਲ ਬਣਾਉਣਾ ਕੀ। ਅਸੀਂ ਕਹਿੰਦੇ ਦੁਨੀਆ ਇੱਕ ਪੁਲ ਹੈ, ਇਹਦੇ ਤੇ ਆ ਜਾ ਤਾਂ ਸਕਦੇ ਹਾਂ ਪਰ ਮਹਿਲ ਨਹੀਂ ਬਣਾ ਸਕਦੇ। ਤੇ ਆਪਾਂ ਮਹਿਲ ਬਣਾ ਕੇ ਸੋਚਦੇ ਹਾਂ ਵੀ ਅਸੀਂ ਸਾਰੀ ਉਮਰ ਇੱਥੇ ਰਹਿਣਾ। ਦੁਨੀਆ ਚੱਲਦੀ ਰਹਿਣੀ ਬਾਅਦ ਵੀ ਤੇਰੇ, ਇਸ ਦੁਨੀਆ ਲਈ ਤੇਰਾ ਜਾਣਾ ਆਉਣਾ ਕੀ। ਇਸ ਸਫ਼ਰ ਦੀ ਕੋਈ ਮੰਜ਼ਿਲ ਨਹੀਂ ਮਿਲਣੀ, ਐਵੇਂ rimpe ਪੁਲ ਤੇ ਮਹਿਲ ਬਣਾਉਣਾ ਕੀ। ਤੇ ਆਪਾਂ ਪਹਿਲਾਂ ਵੀ ਕਰਦੇ ਸੀ ਲੈ ਵੀ ਜ਼ਿੰਦਗੀ ਚੋਂ ਕੱਢਣਾ ਕੀ ਤੇ ਪਾਉਣਾ ਕੀ। rimpe ਐਵੇਂ ਰੋਣਾ ਧੋਣਾ ਕੀ, ਐਵੇਂ ਰੋਈ ਧੋਈ ਜਾਓ। ਵਹਿੰਦੀ ਹਵਾ 'ਚ ਵਹਿੰਦਾ ਤੂੰ ਵੀ ਜਾ, ਜਿਵੇਂ ਹਵਾ ਵਹਿੰਦੀ, ਜਿਵੇਂ ਦੁ- ਦੁਨੀਆ ਚੱਲਦੀ ਪਈ ਹੈ ਉਵੇਂ ਤੁਸੀਂ ਤੁਰਦੇ ਰਹੋ। ਵਹਿੰਦੀ ਹਵਾ 'ਚ ਵਹਿੰਦਾ ਤੂੰ ਵੀ ਜਾ ਰਿੰਕੇ ਰਿੰਕੂ, ਵਹਿੰਦੀ ਹਵਾ 'ਚ ਤੂੰ ਵਹਿੰਦਾ ਤੂੰ ਵੀ ਜਾ ਰਿੰਕੂ, ਐਵੇਂ ਟਿੰਡ ਵਿੱਚ ਕਾਨਾ ਫਸਾਉਣਾ ਕੀ। ਲੈ ਵੀ ਆਪਾਂ ਰੁਕਾਵਟ ਨਹੀਂ ਬਣਨੀ। ਵਹਿੰਦੀ ਹਵਾ 'ਚ ਵਹਿੰਦਾ ਤੂੰ ਵੀ ਜਾ, ਐਵੇਂ rimpe ਟਿੰਡ 'ਚ ਕਾਨਾ ਫਸਾਉਣਾ ਕੀ। ਹਰ ਬੰਦਾ ਲੋੜ ਮੁਤਾਬਕ ਸਿਆਣਾ ਹੈ, ਹਰ ਬੰਦਾ ਇੱਥੇ ਲੋੜ ਮੁਤਾਬਕ ਸਿਆਣਾ ਹੈ। ਖੁਦ ਆਲਮ ਬਣ ਲੋਕਾਂ ਨੂੰ ਸਮਝਾਉਣਾ ਕੀ, ਤੇ ਜ਼ਿੰਦਗੀ ਚੋਂ ਕੱਢਣਾ ਕੀ ਤੇ ਪਾਉਣਾ ਕੀ। rimpe ਐਵੇਂ ਰੋਣਾ ਧੋਣਾ ਕੀ, rimpe ਐਵੇਂ ਰੋਣਾ ਧੋਣਾ ਕੀ। ਹੁਣ ਰਾਤੀ ਪੈਗ ਪੂਗ ਲਾਉਂਦੇ, ਕਿੰਨੀ ਪੀਤੀ ਤੇ ਕਿੰਨੀ ਬਾਕੀ ਏ ਬੋਤਲ, ਕਿੰਨੀ ਪੀਤੀ ਤੇ ਕਿੰਨੀ ਬਾਕੀ ਏ ਬੋਤਲ, ਗਿਣ ਮਿਣ ਕੇ ਪਾਏ ਹੋਏ ਪੈਗ ਦਾ ਪਾਉਣਾ ਕੀ। ਕਿੰਨੀ ਪੀਤੀ ਕਿੰਨੀ ਬਾਕੀ ਏ ਬੋਤਲ, ਤੇ ਜੇ ਗਿਣ ਮਿਣ ਕੇ ਹੀ ਪੈਗ ਪਾਉਣਾ ਹੈ, ਗਿਣ ਮਿਣ ਕੇ ਪਾਏ ਹੋਏ ਪੈਗ ਦਾ ਪਾਉਣਾ ਕੀ। ਤਕੜੇ ਤੋਂ ਡਰ ਕੇ ਤੂੰ ਲੁਕ ਜਾਂਦਾ ਏ, ਤਕੜੇ ਤੋਂ ਡਰ ਕੇ ਤੂੰ ਲੁਕ ਜਾਂਦਾ ਏ, ਮਾੜੇ ਨੂੰ ਦੇ ਦਬਕਾ ਦਬਕਾਉਣਾ ਕੀ। ਤਗੜੇ ਤੋਂ ਡਰ ਕੇ ਤੂੰ ਲੁਕ ਜਾਂਦਾ ਹੈ, ਮਾੜੇ ਨੂੰ ਦਬਕਾ ਦਿੰਦਾ, ਮਾੜੇ ਨੂੰ ਦੇ ਦਬਕਾ ਦਬਕਾਉਣਾ ਕੀ। ਤੇ ਜ਼ਿੰਦਗੀ ਚੋਂ ਕੱਢਣਾ ਕੀ ਤੇ ਪਾਉਣਾ ਕੀ। rimpe ਐਵੇਂ ਰੋਣਾ ਧੋਣਾ ਕੀ। ਲਾਲਟੈਨ, ਹਰ ਬੰਦਾ ਝੂਠ ਬੋਲਦਾ ਹੈ, ਲਾਲਟੈਨ ਲੈ ਦਿਨੇ ਸੱਚਾ ਲੱਭਣਾ ਨਹੀਂ। ਲਾਲਟੈਨ ਲੈ ਕੇ ਤੁਰੇ ਫਿਰੋ, ਡਾਇਓਜੀਨੀਸ ਸੀਗਾ ਇੱਕ, ਉਹ ਦਿਨੇ ਲਾਲਟੈਨ ਲੈ ਕੇ ਤੁਰਿਆ ਫਿਰਦਾ ਰਿਹਾ, ਉਹ ਕਹਿੰਦਾ ਯਾਰ ਮੈਂ ਸੱਚਾ ਬੰਦਾ ਲੱਭਣਾ, ਉਹਨੂੰ ਲੱਭਿਆ ਹੀ ਨਹੀਂ ਕੋਈ। ਲਾਲਟੈਨ ਲੈ ਦਿਨੇ ਸੱਚਾ ਲੱਭਣਾ ਨਹੀਂ, ਝੂਠ ਦਾ ਪਰਦਾ ਪਾ ਕੇ ਆਪ ਲੁਕਾਉਣਾ ਕੀ। ਅਸੀਂ ਝੂਠ ਦਾ ਪਰਦਾ ਪਾਉਂਦੇ ਹਾਂ ਤੇ ਆਪਣੇ ਆਪ ਨੂੰ ਲੁਕਾਉਂਦੇ ਹਾਂ। ਲਾਲਟੈਨ ਲੈ ਦਿਨੇ ਸੱਚਾ ਲੱਭਣਾ ਨਹੀਂ, ਝੂਠ ਦਾ ਪਰਦਾ ਪਾ ਕੇ ਆਪ ਲੁਕਾਉਣਾ ਕੀ। ਤੇ ਕੰਧ ਤੇ ਲਿਖਿਆ ਨਜ਼ਰ ਨਹੀਂ ਆਉਂਦਾ, ਕੰਧ ਤੇ ਲਿਖਿਆ ਵੀ ਨਜ਼ਰ ਨਹੀਂ ਆਉਂਦਾ, ਅੰਨ੍ਹੇ ਨੂੰ ਜਗਾ ਮੋਮਬੱਤੀ ਦਿਖਾਉਣਾ ਕੀ। ਜਿਹੜਾ ਅੰਨ੍ਹਾ ਬੰਦਾ ਉਹਨੂੰ ਕੰਧ ਤੇ ਲਿਖਿਆ ਵੀ ਨਜ਼ਰ ਨਹੀਂ ਆਉਂਦਾ, ਤੇ ਉਹਨੂੰ ਜਗਾ ਕੇ ਮੋਮਬੱਤੀ ਦਿਖਾਉਣਾ ਕੀ। ਜ਼ਿੰਦਗੀ ਨਾ ਮਿਲੇਗੀ ਦੁਬਾਰਾ rimpe, ਇੱਕ ਵਾਰੀ ਜੇ ਤੁਰ ਗਏ ਜਾਣਾ ਆਉਣਾ ਕੀ, ਫਿਰ ਥੋੜ੍ਹੀ ਆਉਣਾ ਜਾਣਾ ਹੈ। ਇਸ ਕਰਕੇ ਜ਼ਿੰਦਗੀ ਚੋਂ ਕੱਢਣਾ ਕੀ ਤੇ ਪਾਉਣਾ ਕੀ, rimpe ਐਵੇਂ ਰੋਣਾ ਧੋਣਾ ਕੀ। ਤੇ ਜ਼ਿੰਦਗੀ ਬਹੁਤ ਖੂਬਸੂਰਤ ਹੈ ਦੋਸਤੋ, ਤੇ ਐਵੇਂ ਰੋਣਾ ਰੋਇਆ ਧੋਇਆ ਨਾ ਕਰੋ।
ਮਾਰਦੇ ਲਾਈਵ ਲਾਈਵ ਨਹੀਂ ਲਾਈਵ ਕੀ ਰੁਕਾਵਟ ਦੀ।